ਜਦੋਂ ਦਾ ਇਹ ਫ੍ਰੀ ਇਨੀਸ਼ੀਏਟਿਵ ਡਰੱਗਸ ਪਾਲਿਸੀ ਜਿਹੜੀ ਗਵਰਨਮੈਂਟ ਨੇ ਸ਼ੁਰੂ ਕੀਤੀ ਹੈ, ਉਦੋਂ ਸਾਡੇ ਕੋਲੇ ਪਹਿਲਾਂ ਇੱਕ ਦਿਨ ਦੇ ਵਿੱਚ 662 ਦੇ ਅਰਾਊਂਡ ਐਵਰੇਜ ਅਸੀਂ ਕੱਢੀ ਹੈ, OPD ਰਹਿੰਦੀ ਸੀ। ਪਰ ਹੁਣ ਅੱਜ ਕੱਲ੍ਹ ਸਾਡੇ ਕੋਲ 1195 ਜਿਹੜੀ OPD ਹੈ ਡੇਲੀ ਹੋਈ ਹੈ ਤੇ ਆਲਮੋਸਟ ਤੁਸੀਂ ਦੇਖ ਸਕਦੇ ਹੋ ਕਿ ਡਬਲ OPD ਹੋ ਗਈ ਹੈ ਫ੍ਰੀ ਇਨੀਸ਼ੀਏਟਿਵ ਡਰੱਗਸ ਪਾਲਿਸੀ ਸ਼ੁਰੂ ਕਰਨ ਦੇ ਨਾਲ। ਸਾਰੇ ਮਰੀਜ਼ਾਂ ਨੂੰ ਜਿਹੜੀਆਂ ਦਵਾਈਆਂ, ਸਾਰੇ ਟੈਸਟ ਜਿਹੜੇ ਹੈ, ਸਾਰੇ ਫ੍ਰੀ ਕਰਵਾਏ ਜਾ ਰਹੇ ਹੈ। ਕੋਈ ਵੀ ਇਹਨਾਂ ਦਾ ਕੋਈ ਵੀ ਮੈਡੀਸਿਨ ਜਿਹੜੀ ਹੈ, ਪੇਸ਼ੈਂਟ ਨੂੰ ਇੱਕ ਵੀ ਮੈਡੀਸਿਨ ਬਾਹਰੋਂ ਨਹੀਂ ਲਿਆ ਕੇ ਮਿਲਦੀ। ਆਯੁਸ਼ਮਾਨ ਸਕੀਮ ਇੱਥੇ ਚੱਲ ਰਹੀ ਹੈ, ਜਿਹਦੇ ਅੰਤਰਗਤ ਅਸੀਂ ਗੋਡੇ ਬਦਲਣ ਤੇ ਚੂਲੇ ਬਦਲਣ ਦੇ ਆਪਰੇਸ਼ਨ ਕਰਾ ਰਹੇ ਹਾਂ। ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਹ ਅਰਾਊਂਡ ਜਿਹੜੇ ਬਹੁਤ ਅੱਛੇ ਹਸਪੀਟਲ ਹੈ, ਉਹਨਾਂ ਦੇ ਵਿੱਚ 2 ਤੋਂ 2.5 ਲੱਖ ਰੁਪਇਆ, ਕਿਸੇ ਕਿਸੇ ਦਾ 3-3 ਲੱਖ ਰੁਪਇਆ ਵੀ ਖਰਚਾ ਆਉਂਦਾ। ਸਾਡੇ ਕੋਲ ਬਿਲਕੁਲ ਫ੍ਰੀ ਜਿਹੜਾ ਗੋਡਾ ਪੇਸ਼ੈਂਟ ਜਦੋਂ ਤੋਂ ਸਾਡੇ ਕੋਲ ਆਉਂਦਾ ਹੈ, ਉਹਦਾ ਖਾਣਾ ਵੀ ਇੱਥੇ ਉਹਨੂੰ ਫ੍ਰੀ ਮਿਲਦਾ ਹੈ, ਸਾਰੀ ਦਵਾਈ ਵੀ ਫ੍ਰੀ ਮਿਲਦੀ ਹੈ ਤੇ 7 ਦਿਨ ਦੀ ਦਵਾਈ ਜਿਹੜੀ ਜਾਣ ਲੱਗੇ ਉਹ ਵੀ ਅਸੀਂ ਫ੍ਰੀ ਦਿੰਦੇ ਹਾਂ। ਪੇਸ਼ੈਂਟ ਦਾ ਗੋਡਾ ਬਦਲਾਉਣ ਤੇ ਇੱਕ ਵੀ ਪੈਸਾ ਜਿਹੜਾ ਇੱਥੇ ਖਰਚ ਨਹੀਂ ਹੁੰਦਾ। ਗਵਰਨਮੈਂਟ ਦੀ ਬਹੁਤ ਅੱਛੀ ਪਾਲਿਸੀ ਆਈ ਹੈ। ਸਾਡੇ ਕੋਲ ਹੁਣ DRP students ਵੀ ਆ ਰਹੇ ਹੈ, ਸਾਡੇ ਕੋਲ DNB ਵੀ ਸ਼ੁਰੂ ਹੋਈ ਹੈ, ਜਿਹਦੇ ਕਰਕੇ ਜਿਹੜੇ ਪੋਸਟ ਗ੍ਰੈਜੂਏਟ ਡਾਕਟਰਸ ਹੈ, ਉਹ ਸਾਡੇ ਕੋਲ ਅਮਲਾ ਉਹ ਵੀ ਕਾਫੀ ਜ਼ਿਆਦਾ ਵੱਧ ਚੁੱਕਿਆ ਹੈ। ਜਿਹਦੇ ਕਰਕੇ ਕੀ ਹੁੰਦਾ ਹੈ ਕਿ ਜਦੋਂ ਪੇਸ਼ੈਂਟ ਸਾਡੇ ਕੋਲ ਆਉਂਦਾ ਹੈ, ਪਹਿਲਾਂ ਉਹਨੂੰ ਪ੍ਰੀ ਓਪ ਟਰੀਟਮੈਂਟ ਵੀ ਬਹੁਤ ਅੱਛੀ ਮਿਲਦੀ ਹੈ। ਆਪਰੇਸ਼ਨ ਦੇ ਦੌਰਾਨ ਵੀ ਅਸੀਂ ਇੱਕ ਸਪੈਸ਼ਲ ਵਿਧੀ ਦੇ ਨਾਲ ਉਹਦਾ ਆਪਰੇਸ਼ਨ ਕਰਦੇ ਹਾਂ। ਜਿਸ ਤਰ੍ਹਾਂ ਆਪਾਂ ਸੁਣਦੇ ਸੀ ਕਿ ਪੇਨਲੈਸ ਡਿਲੀਵਰੀ ਹੁੰਦੀ ਹੈ, ਉਸ ਤਰ੍ਹਾਂ ਹੀ ਅਸੀਂ ਪੇਨਲੈਸ ਗੋਡੇ ਤੇ ਚੂਲੇ ਦੇ ਆਪਰੇਸ਼ਨ ਕਰਦੇ ਹਾਂ। ਗੋਡੇ ਤੇ ਚੂਲਿਆਂ ਦੇ ਵਿੱਚ ਕੀ ਹੈ ਕਿ ਉਹਦੇ ਵਿੱਚ ਇੱਕ ਅਸੀਂ ਐਪੀਡਿਊਰਲ ਪਾਉਂਦੇ ਹਾਂ, ਜਿਹੜੀ ਡਰੱਗ ਹੈ ਉਹਦੇ ਵਿੱਚ ਅਸੀਂ 24 ਘੰਟੇ ਦੇ ਵਿੱਚ ਜਦੋਂ ਵੀ ਉਹਨੂੰ ਪੇਸ਼ੈਂਟ ਨੂੰ ਪੇਨ ਸ਼ੁਰੂ ਹੁੰਦੀ ਹੈ, ਪੋਸਟ ਆਪਰੇਟਿਵ ਜਦੋਂ ਆਪਰੇਸ਼ਨ ਹੋ ਜਾਂਦਾ ਹੈ, ਉਸ ਤੋਂ ਬਾਅਦ ਪੇਸ਼ੈਂਟ ਬਹੁਤ ਚੀਕਾਂ ਮਾਰਦਾ, ਉਹਨੂੰ ਅਸੀਂ ਥੋੜ੍ਹੀ ਜਿਹੀ ਡਰੱਗ ਦੇ ਵਿੱਚ ਅਸੀਂ ਉਹਨੂੰ ਦਿੰਦੇ ਹਾਂ ਤੇ ਉਹ ਪੇਸ਼ੈਂਟ ਦੀ ਜਿਹੜੀ ਦਰਦ ਆ ਉਹ ਖਤਮ ਹੋ ਜਾਂਦੀ ਹੈ। ਇਸ ਤਰ੍ਹਾਂ ਹੀ 2-3 ਦਿਨ ਅਸੀਂ ਐਪੀਡਿਊਰਲ ਦੇ ਵਿੱਚ ਡਰੱਗਸ ਦਿੰਦੇ ਹਾਂ ਤੇ ਉਹ ਪੇਸ਼ੈਂਟ ਬਿਲਕੁਲ ਪੇਨ ਫਰੀ ਰਹਿੰਦਾ ਤੇ ਉਸ ਤੋਂ ਬਾਅਦ ਉਹਦੀ ਦਰਦ ਵੈਸੇ ਹੀ ਖਤਮ ਹੋ ਜਾਂਦੀ ਹੈ। ਤੀਸਰੇ ਦਿਨ ਪੇਸ਼ੈਂਟ ਬਿਲਕੁਲ ਅੱਛੀ ਤਰ੍ਹਾਂ ਚੱਲਣ ਲੱਗ ਪੈਂਦਾ ਹੈ। ਹੁਣ ਤੱਕ ਜਿੰਨੇ ਵੀ ਆਪਰੇਸ਼ਨ ਹੋ ਚੁੱਕੇ ਆ, ਅਰਾਊਂਡ ਅਸੀਂ 175 ਦੇ ਅਰਾਊਂਡ ਅਸੀਂ ਆਪਰੇਸ਼ਨ ਕਰ ਚੁੱਕੇ ਹਾਂ ਤੇ ਉਹ ਸਾਰੇ ਜਿਹੜੇ ਸਕਸੈਸਫੁਲ ਆਪਰੇਸ਼ਨ ਹੋਏ ਆ। ਇਹਦੇ ਨਾਲ ਨਾਲ ਅਸੀਂ ਡਾਇਲਿਸਿਸ ਦੀ ਮਸ਼ੀਨਸ ਇੱਥੇ ਸ਼ੁਰੂ ਕੀਤਾ। ਡਾਇਲਿਸਿਸ ਸਾਡੇ ਇੱਥੇ ਡਾਕਟਰ ਹੁਸਨਪਾਲ ਤੇ ਡਾਕਟਰ ਰੁਪਿੰਦਰ ਕੌਰ ਜੀ ਹੈ, ਮੈਡੀਸਨ ਦੇ ਮਾਹਰ, ਉਹ ਬਹੁਤ ਅੱਛਾ ਕੰਮ ਕਰ ਰਹੇ ਹੈ, ਡਾਇਲਿਸਿਸ ਹੋ ਰਹੇ ਹੈ। ਤੇ ਹੁਣ ਸਾਨੂੰ ਹੋਰ ਵੀ ਖੁਸ਼ੀ ਦੀ ਗੱਲ ਹੈ ਕਿ ਚਾਰ ਮਸ਼ੀਨਾਂ ਜਿਹੜੀਆਂ ਸਾਨੂੰ ਅਲਾਟ ਹੋ ਚੁੱਕੀਆਂ ਤੇ ਮੇਰੇ ਖਿਆਲ ਇੱਕ ਦੋ ਦਿਨਾਂ ਦੇ ਵਿੱਚ ਉਹ ਵੀ ਸਾਡੇ ਹਸਪਤਾਲ ਦੇ ਵਿੱਚ ਇੰਸਟਾਲ ਹੋਣ ਜਾ ਰਹੀਆਂ।
ਕਿਹਾ ਜਾ ਸਕਦਾ ਲੋਕਾਂ ਨੂੰ ਹੁਣ ਬਹੁਤ ਜ਼ਿਆਦਾ ਬੈਨੀਫਿਟ ਹੋ ਰਿਹਾ ਸਰਕਾਰੀ ਹਸਪਤਾਲਾਂ ਦਾ?
ਬਹੁਤ ਜ਼ਿਆਦਾ ਬੈਨੀਫਿਟ ਹੈ ਜੀ। ਹੁਣ ਸਾਡੇ ਹਸਪਤਾਲ ਜਿਹੜੇ ਆ, ਉਹ ਕਿਸੇ ਵੀ ਗੱਲ ਦੇ ਵਿੱਚ ਪ੍ਰਾਈਵੇਟ ਹਸਪਤਾਲਾਂ ਨਾਲੋਂ ਘੱਟ ਨਹੀਂ ਹੈਗੇ। ਸਾਡੇ ਕੋਲ ਹੁਣੇ ਜਿਹੜੀ ਇੱਕ ਨਵੀਂ ਅਤੀ ਆਧੁਨਿਕ ਜਿਹੜੀ ਅਲਟਰਾਸਾਊਂਡ ਦੀ ਮਸ਼ੀਨ ਹਾਲੇ ਕੱਲ੍ਹ ਹੀ ਇੰਸਟਾਲ ਹੋਈ ਹੈ, ਜਿਹਦੇ ਨਾਲ ਜਿਹੜੇ ਉਹਨਾਂ ਦੇ ਅਲਟਰਾਸਾਊਂਡ ਦੇ ਜਿਹੜੀ ਇੱਕ ਹੁੰਦਾ ਦੇਖਣ ਦੀ, ਜਿਹੜਾ ਅਸੀਂ ਅਲਟਰਾਸਾਊਂਡ ਦੇ ਵਿੱਚ ਚੀਜ਼ਾਂ ਨੂੰ ਦੇਖਦੇ ਹਾਂ, ਉਹ ਵੀ ਬਹੁਤ ਵਧੀਆ ਹੁਣ ਦੇਖ ਸਕਦੇ ਹਾਂ। ਹੁਣ ਸਾਡੇ ਕੋਲ ਅਲਟਰਾਸਾਊਂਡ ਦਾ, ਡਾਇਲਿਸਿਸ ਦਾ, ਜੋੜ ਬਦਲਣ ਦਾ ਅਤੇ ਸਾਡੇ ਕੋਲ ਜਿਹੜੇ ਅੱਖਾਂ ਦੇ ਮਾਹਰ ਡਾਕਟਰ ਹੈ, ਉਹ ਵੀ ਬਹੁਤ ਅੱਛਾ ਕੰਮ ਕਰ ਰਹੇ ਹੈ। ਸਾਨੂੰ ਉਹਦੇ ਵਿੱਚ ਸਾਨੂੰ ਜਿਹੜਾ ਹੱਡੀਆਂ ਦੇ ਵਿੱਚ ਅਤੇ ਇੱਕ ਅੱਖਾਂ ਦੇ ਆਪਰੇਸ਼ਨ ਕਰਨ ਕਰਕੇ ਸਾਨੂੰ ਸਟੇਟ ਲੈਵਲ 'ਤੇ ਅਵਾਰਡ ਵੀ ਪਿਛਲੇ ਸਾਲ ਮਿਲਿਆ।
ਡਾਕਟਰ ਸਾਹਿਬ, ਜਿਵੇਂ ਹੁਣ ਇੱਥੇ ਪੇਸ਼ੈਂਟ ਪਹੁੰਚੇ ਹੈ, ਕਾਫੀ ਜ਼ਿਆਦਾ ਭੀੜ ਹੋ ਗਈ ਪੇਸ਼ੈਂਟਸ ਦੀ ਇੱਥੇ, ਉਹਨਾਂ ਨੂੰ ਕਿਤੇ ਕਿਤੇ ਨਾ ਕਿਤੇ ਪ੍ਰੋਬਲਮ ਆ ਰਹੀ ਹੈ, ਉਹਨਾਂ ਵਾਸਤੇ ਆਉਣ ਵਾਲੇ ਸਮੇਂ ਵਿੱਚ ਕੋਈ ਨਵਾਂ ਮੈਨੇਜ ਕਰੋਗੇ?
ਸਰ, ਉਹਦੇ ਵਿੱਚ ਸਰ ਅਸੀਂ ਸਟੇਟ ਤੋਂ ਪਰਮਿਸ਼ਨ ਲੈ ਰਹੇ ਹਾਂ।
ਗਿਣਤੀ ਵਧਾਈ ਜਾਊਗੀ ਕੋਈ?
ਉਹਦੇ ਵਿੱਚ ਅਸੀਂ ਇੱਕ ਦੋ ਖਿੜਕੀਆਂ ਹੋਰ ਖੋਲ੍ਹਣ ਦੀ ਤਜਵੀਜ਼ ਰੱਖੀ ਹੈ। ਜੇ ਉਹ ਖਿੜਕੀਆਂ ਖੁੱਲ੍ਹ ਜਾਣਗੀਆਂ ਤਾਂ ਮੈਨੂੰ ਲੱਗਦਾ ਕਿ ਇਹ ਵੀ ਅਸੀਂ ਬਹੁਤ ਹੱਦ ਤੱਕ, ਕਾਫੀ ਹੱਦ ਤੱਕ ਇਹਨੂੰ ਠੀਕ ਕਰ ਲਵਾਂਗੇ, ਕਿਉਂਕਿ ਜਿਵੇਂ ਜਿਵੇਂ ਖੁੱਲ੍ਹਦੀ ਹੈ, 11 ਤਰੀਕ ਤੋਂ ਮੋਸਟ ਪ੍ਰੋਬਬਲੀ ਸਾਡੇ ਕੋਲ ਇੱਕ ਖਿੜਕੀ ਹੋਰ ਸ਼ੁਰੂ ਹੋ ਜਾਵੇਗੀ। ਓਨਾ ਟਾਈਮ ਤੱਕ ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਡਾ ਸਹਿਯੋਗ ਕਰੋ। ਜੇਕਰ ਰਸ਼ ਵਧਿਆ ਤਾਂ ਥੋੜ੍ਹੀਆਂ ਜੋ ਤਕਲੀਫਾਂ ਆ ਰਹੀਆਂ, ਉਹ ਸਭ ਲੋਕਾਂ ਦੇ ਸਹਿਯੋਗ ਦੇ ਨਾਲ, ਆਪ ਸਭ ਦੇ ਸਹਿਯੋਗ ਦੇ ਨਾਲ ਅਸੀਂ ਠੀਕ ਕਰ ਲਵਾਂਗੇ।
ਕਿਤੇ ਨਾ ਕਿਤੇ ਨਾ ਸਟਾਫ ਦੀ ਕਮੀ ਵੀ ਦੇਖਣ ਨੂੰ ਮਿਲ ਰਹੀ ਹੈਗੀ ਹੈ। ਰਸ਼ ਇੰਨਾ ਵੱਧ ਗਿਆ ਪੇਸ਼ੈਂਟ ਦਾ, ਪਰ ਸਟਾਫ ਦੀ ਕਮੀ ਹੈਗੀ ਹੈ।
ਦੇਖੋ,
ਖਾਸ ਕਰਕੇ ਜਿੱਥੇ ਟੈਸਟਿੰਗ ਹੋ ਰਹੀ ਹੈ ਕੋਈ ਵੀ।
ਜਾਂ ਜਿੱਥੇ ਮੈਡੀਸਿਨ ਮਿਲ ਰਹੀ ਹੈ, ਉੱਥੇ ਸਟਾਫ ਦੀ ਕਮੀ ਹੈ।
ਸਰ, ਇਹ ਸਾਰਾ ਕੁਛ ਦੇਖੋ, ਜਿਸ ਜਗ੍ਹਾ ਦੇ ਉੱਤੇ ਇੰਨਾ ਜ਼ਿਆਦਾ ਰਸ਼ ਹੁੰਦਾ ਹੈ ਅਤੇ ਲੋਕ ਆਉਂਦੇ ਆ, ਉਹ ਇਸ ਕਰਕੇ ਹੈ ਕਿਉਂਕਿ ਉੱਥੇ ਸੇਵਾਵਾਂ ਜਿਹੜੀ ਉੱਥੇ ਸਰਵਿਸਿਜ਼ ਹੈ ਬਹੁਤ ਜ਼ਿਆਦਾ ਅੱਛੀਆਂ ਹੈ। ਲੋਕਾਂ ਨੂੰ ਕਿਸੇ ਨੂੰ ਫੜ ਕੇ ਨਹੀਂ ਲਿਆਇਆ ਜਾ ਸਕਦਾ। ਲੋਕ ਤਾਂ ਹੀ ਆਉਂਦੇ ਆ ਜੇਕਰ ਸਿਵਲ ਹਸਪਤਾਲਾਂ ਦੇ ਵਿੱਚ ਉਹਨਾਂ ਨੂੰ ਬਹੁਤ ਅੱਛੀਆਂ ਸਰਵਿਸਿਜ਼ ਮਿਲ ਰਹੀਆਂ। ਸਾਡੇ ਮਾਨਯੋਗ ਡਾਕਟਰ ਮਨਿੰਦਰਪਾਲ ਸਿੰਘ ਜੀ, ਜੋ ਮਾਨਯੋਗ ਸਿਵਲ ਸਰਜਨ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ 'ਤੇ ਜੋ ਵੀ ਅਸੀਂ ਐਫਰਟਸ ਕਰ ਸਕਦੇ ਹਾਂ, ਜੋ ਵੀ ਅਸੀਂ ਅੱਛੀਆਂ ਗੱਲਾਂ ਕਰ ਸਕਦੇ ਹਾਂ, ਉਹ ਕਰ ਰਹੇ ਹਾਂ। ਅਸੀਂ ਬਹੁਤ ਅੱਛੀ ਤਰ੍ਹਾਂ ਮੈਨੇਜ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਚੋਣ ਜਾਬਤਾ ਤੋਂ ਬਾਅਦ ਅਸੀਂ ਸਰਕਾਰ ਨੂੰ ਲੈਟਰ ਲਿਖੀ ਹੈ। ਸਾਨੂੰ ਮੈਨੂੰ ਲੱਗਦਾ ਹੋਰ ਸਟਾਫ ਵੀ ਸਾਡੇ ਕੋਲ ਆਉਣ ਵਾਲਾ ਹੈ, ਉਹਦੇ ਨਾਲ ਹੋਰ ਵੀ ਸਾਡੀਆਂ ਮੁਸ਼ਕਲਾਂ ਜਲਦੀ ਹੱਲ ਹੋ ਜਾਣਗੀਆਂ।